ਮੋਰਚਾ ਅਸੀਂ 13 ਤੋਂ ਹੀ ਪੱਕਾ ਲਾਇਆ ਸੀਗਾ। ਹੁਣ ਦਾ ਸ਼ੈੱਡ ਪੱਕਾ ਲੱਗਾ ਆਪਣਾ ਤਾਂ 13 ਤੋਂ ਹੀ ਪੱਕਾ ਲੱਗਾ ਹੋਇਆ ਵਾ।
ਸ਼ੈੱਡ should ਪੱਕੇ ਕਰ ਲੈਣੇ ਨਾ।
ਤੇ ਦੁਨੀਆ ਦਾ ਵੱਡੀ ਜਮਹੂਰੀਅਤ, ਉਹਨਾਂ ਦੇ ਪ੍ਰਧਾਨ ਮੰਤਰੀ ਸਾਹਿਬ ਆਮ ਜਨਤਾ ਦੇ ਸਵਾਲਾਂ ਤੋਂ ਭੱਜ ਰਹੇ ਨੇ ਫਿਰ। ਪਰ ਇਹ ਤਾਂ ਦੁਨੀਆ 'ਚ ਨੰਗਾ ਹੋ ਜੂ ਵੀ ਬਾਈ ਫੋਰਸ ਤਾਂ ਫੌਜ ਲਾ ਕੇ ਤੁਸੀਂ ਜਿਹਦੀ ਮਰਜ਼ੀ ਰੈਲੀ ਕਰ ਲਓ, ਉਹ 'ਚ ਕੀ ਸਮੱਸਿਆ ਹੈਗੀ ਹੈ? ਰੈਲੀ ਕਰਨ ਦਾ ਤਾਂ ਆਪਣਾ ਨਹੀਂ ਹੈਗਾ, ਪੰਜਾਬ ਆ ਰਹੇ ਨੇ, ਪੰਜਾਬੀਆਂ ਨੂੰ ਜਵਾਬ ਤਾਂ ਚਾਹੀਦਾ।
ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਦੇ ਉੱਤੇ ਬੈਠੇ ਹੋਏ ਲਗਭਗ 100 ਦਿਨ ਦੇ ਜਿਹੜੇ ਆ ਉਹ ਕਰੀਬ ਹੋ ਚੁੱਕੇ ਨੇ ਤੇ ਇਸੇ ਤਰੀਕੇ ਦੇ ਨਾਲ 100 ਦਿਨ ਬੀਤ ਜਾਣ ਤੋਂ ਬਾਅਦ ਦੇ ਵਿੱਚ ਕਿਸਾਨਾਂ ਵੱਲੋਂ ਅੱਜ ਇੱਕ ਵੱਡੀ ਕਾਲ ਆ ਜਿਹੜੀ ਉਹ ਸ਼ੰਭੂ ਮੋਰਚੇ ਦੇ ਵਿੱਚ ਅਤੇ ਖਨੌਰੀ ਬਾਰਡਰ ਅਤੇ ਇਸੇ ਤਰੀਕੇ ਦੇ ਨਾਲ ਮੰਡੀ ਡੱਬਵਾਲੀ ਵਿਖੇ ਬਾਰਡਰ ਦੇ ਉੱਤੇ ਜਿਹੜੀ ਕਾਲ ਹੈ ਇਕੱਠ, ਭਾਰੀ ਇਕੱਠ ਦੀ ਕਾਲ ਦਿੱਤੀ ਗਈ ਹੈ। ਤੇ ਇੱਥੇ ਸਰਵਨ ਸਿੰਘ ਪੰਧੇਰ ਸਾਡੇ ਨਾਲ ਮੌਜੂਦ ਨੇ, ਪੰਧੇਰ ਸਾਹਿਬ ਨਾਲ ਗੱਲ ਕਰਾਂਗੇ। ਪੰਧੇਰ ਸਾਹਿਬ, ਅੱਜ ਵੱਡੀ ਕਾਲ ਦਿੱਤੀ ਹੈ, ਕੀ ਕਾਲ ਹੈ ਜਿਹੜੀ ਅੱਜ ਦੀ ਰਹਿਣ ਵਾਲੀ ਹੈ?
ਇੱਕ ਤਾਂ 100 ਦਿਨ ਪੂਰੇ ਹੋ ਰਹੇ ਸੀਗੇ ਅੱਜ, 100 ਦਿਨ ਤੇ ਵੱਡਾ ਇਕੱਠ ਕਰਨਾ ਸੀਗਾ ਆ ਲੱਖਾਂ ਦਾ। ਤੁਸੀਂ ਦੇਖ ਲਿਓ, ਆ ਜਾਣੇ ਆ, ਇੱਥੋਂ ਨਜ਼ਰ ਆਊਗਾ, ਇੱਥੇ ਵੀ ਨਜ਼ਰ ਆਊਗਾ, ਖਨੌਰੀ ਵੀ ਨਜ਼ਰ ਆਊਗਾ, ਡੱਬਵਾਲੀ, ਰਤਨਪੁਰਾ ਵੀ।
ਕੋਈ ਪੱਕਾ ਮੋਰਚਾ ਲਾ ਲਿਆ ਹੈ, ਲੱਗਦਾ ਲੰਬਾ ਇੰਤਜ਼ਾਮ ਕਰ ਰਹੇ ਹੋ।
ਮੋਰਚਾ ਅਸੀਂ 13 ਤੋਂ ਹੀ ਪੱਕਾ ਲਾਇਆ ਸੀਗਾ। ਹੁਣ ਦਾ ਸ਼ੈੱਡ ਪੱਕਾ ਲੱਗਾ ਆਪਣਾ ਤਾਂ 13 ਤੋਂ ਹੀ ਪੱਕਾ ਲੱਗਾ ਹੋਇਆ ਵਾ।
ਨਹੀਂ, ਹੁਣ ਤਾਂ ਸ਼ੈੱਡ should ਪੱਕੇ ਕਰ ਲੈਣੇ ਨਾ। ਅੱਛਾ, ਪ੍ਰਧਾਨ ਮੰਤਰੀ ਦੀ ਫੇਰੀ ਹੈ ਆਉਣ ਵਾਲੇ ਕੱਲ ਨੂੰ, ਜੇਕਰ ਗੱਲ ਕੀਤੀ ਜਾਵੇ ਪਟਿਆਲਾ ਰੈਲੀ ਹੈ, ਫਿਰ ਜਲੰਧਰ, ਗੁਰਦਾਸਪੁਰ, ਕਿਸਾਨਾਂ ਦੀ ਕੀ ਤਿਆਰੀ ਹੈ?
ਹਾਂ ਦੇਖੋ, ਕਿਸਾਨ ਵੱਡੇ ਕਾਫਲੇ ਲੈ ਕੇ ਪ੍ਰਧਾਨ ਮੰਤਰੀ ਵਾਲੇ ਪਾਸੇ ਜਾਣਗੇ, ਉਹਨਾਂ ਨਾਲ ਸਵਾਲ ਜਵਾਬ ਹੋ ਸਕਣ।
ਪਰ ਐਸਜੀਪੀਸੀ ਨੇ ਪੂਰਾ ਪ੍ਰਬੰਧ ਕੀਤਾ ਹੋਇਆ ਆਪਣਾ, ਕਈ ਘੇਰੇ ਬਣਾਏ ਗਏ ਨੇ ਕਿ ਇਹਨਾਂ ਘੇਰਿਆਂ ਤੋਂ ਅੰਦਰ ਕਿਸੇ ਨੂੰ ਦਾਖਲ ਨਹੀਂ ਹੋਣ ਦਿੱਤਾ ਜਾਵੇਗਾ, ਕਾਰਡ ਬਣਾਏ ਜਾ ਰਹੇ ਨੇ, ਪਾਸਿਸ ਬਣਾਏ ਜਾ ਰਹੇ ਨੇ। ਤਾਂ ਕਿਸਾਨ ਇਸ ਦੇ ਵਿਚਾਲੇ ਕਿਵੇਂ ਸਵਾਲ ਪੁੱਛੇਗਾ?
ਹਾਂ ਦੇਖੋ, ਸਵਾਲ ਤਾਂ ਆਇਆ ਵੀ ਆਪਣਾ ਕੋਈ ਘੇਰਾ ਤੋੜਨਾ, ਟਕਰਾਅ ਕਰਨਾ ਤਾਂ ਆਪਣਾ ਨਹੀਂ ਪਾਲਿਸੀ ਹੈ। ਆਪਣਾ ਤਾਂ ਹੈਗਾ ਵੀ ਕਾਫਲੇ ਲੈ ਕੇ, ਇਹ ਤਾਂ ਦੁਨੀਆ ਦੇਖੋ ਨਾ ਵੀ ਦੁਨੀਆ ਦਾ ਵੱਡੀ ਜਮਹੂਰੀਅਤ, ਉਹਨਾਂ ਦੇ ਪ੍ਰਧਾਨ ਮੰਤਰੀ ਸਾਹਿਬ ਆਮ ਜਨਤਾ ਦੇ ਸਵਾਲਾਂ ਤੋਂ ਭੱਜ ਰਹੇ ਨੇ ਫਿਰ ਬਾਈ ਫੋਰਸ ਲਾ ਕੇ। ਇਹ ਤਾਂ ਲੋਕ ਦੇਖਣਗੇ ਹੀ, ਇਹੀ ਸਾਡਾ ਪੱਖ ਹੈਗਾ ਵੀ ਵਾਕਿਆ ਹੀ ਜੇ ਸਾਡੇ ਮੁਲਕ 'ਚ ਜਮਹੂਰੀਅਤ ਆ, ਸਾਡੇ ਦੇਸ਼ ਦੇ ਆਉਣ ਵਾਲੇ ਪ੍ਰਧਾਨ ਮੰਤਰੀ ਜਿਨ੍ਹਾਂ ਦਾ ਇਹੀ ਉਮੀਦਵਾਰ ਨੇ, ਤਾਂ ਉਹ ਕੀ ਆਮ ਜਨਤਾ ਦੇ, ਆਮ ਲੋਕਾਂ ਦੇ, ਕਿਸਾਨ ਮਜ਼ਦੂਰ ਦੇ ਸਵਾਲ ਦਾ ਜਵਾਬ ਦੇ ਸਕਦੇ ਨੇ? ਜਿਨ੍ਹਾਂ ਨੂੰ ਕਹਿੰਦੇ, ਜਿਨ੍ਹਾਂ ਕੋਲੇ ਸਾਰੀਆਂ ਪਾਲਿਸੀਆਂ ਲੈ ਕੇ ਉਹ ਤੇ ਹੈਲਦੀ ਡੈਮੋਕ੍ਰੇਸੀ, ਉਹ ਤਾਂ ਉਹਨਾਂ ਦੇ ਰਾਸ਼ਟਰਪਤੀ ਵੀ ਜਵਾਬ ਦਿੰਦੇ ਨੇ ਆਮ ਪਬਲਿਕ ਦਾ, ਆਮ MP ਵੀ ਦਿੰਦੇ ਨੇ।
ਕੀ ਲੱਗਦਾ ਕਿ ਸਵਾਲ ਪੁੱਛੇ ਜਾਣ ਦਿੱਤੇ ਜਾਣਗੇ ਤੁਹਾਨੂੰ? ਕਿਉਂਕਿ ਇਸ ਪਾਸੇ ਜਿੱਥੇ ਪ੍ਰਧਾਨ ਮੰਤਰੀ ਰੈਲੀ ਚੱਲੂਗੀ ਤਾਂ ਦੂਸਰੇ ਪਾਸੇ ਕਿਸਾਨ ਹੈ, ਉਸ ਬਾਬਤੇ ਤੇ ਕਿਵੇਂ ਸਵਾਲ ਪੁੱਛੇਗਾ ਫਿਰ?
ਨਾ ਦੇਖੋ, ਰੈਲੀ ਚੱਲੇ, ਰੈਲੀ ਦਾ ਤਾਂ ਆਪਣਾ ਹੈ ਹੀ ਨਹੀਂ ਵੀ ਆਪਾਂ ਰੈਲੀ ਨਹੀਂ ਹੋਣ ਦੇਣੀ, ਤਾਂ ਹੈ ਹੀ ਨਹੀਂ ਨਾ ਸਵਾਲ। ਅਸੀਂ ਤੇ ਕਹਿ ਰਹੇ ਹਾਂ ਵੀ ਅਸੀਂ ਸਵਾਲ ਜਵਾਬ ਕਰਨ ਵਾਸਤੇ ਅੱਗੇ ਜਾਵਾਂਗੇ।
ਨਹੀਂ ਜਾਣ ਦੇਣਗੇ, ਵਿਰੋਧ ਕਰਾਂਗੇ। ਠੀਕ ਹੈ, ਸਵਾਲ ਤਾਂ ਇੰਨਾ ਹੀ ਆ। ਪਰ ਇਹ ਤਾਂ ਦੁਨੀਆ 'ਚ ਨੰਗਾ ਹੋ ਜੂ ਵੀ ਬਾਈ ਫੋਰਸ ਤਾਂ ਫੌਜ ਲਾ ਕੇ ਤੁਸੀਂ ਜਿਹਦੀ ਮਰਜ਼ੀ ਰੈਲੀ ਕਰ ਲਓ, ਉਹ 'ਚ ਕੀ ਸਮੱਸਿਆ ਹੈਗੀ ਹੈ? ਰੈਲੀ ਕਰਨ ਦਾ ਤਾਂ ਆਪਣਾ ਨਹੀਂ ਹੈਗਾ, ਪੰਜਾਬ ਆ ਰਹੇ ਨੇ, ਪੰਜਾਬੀਆਂ ਨੂੰ ਜਵਾਬ ਤਾਂ ਚਾਹੀਦਾ।
ਕਿਸਾਨ ਜਦ ਵਿਰੋਧ ਕਰਦੇ ਨੇ ਤਾਂ ਉਸ ਵਿੱਚ ਤਕਰਾਰਬਾਜ਼ੀ ਜ਼ਰੂਰ ਦੇਖਣ ਨੂੰ ਮਿਲਦੀ ਆ, ਥਾਂ ਥਾਂ ਦੇ ਉੱਤੇ ਤਕਰਾਰਬਾਜ਼ੀਆਂ ਦੇਖਣ ਨੂੰ ਮਿਲੀਆਂ ਨੇ, ਝੜਪਾਂ ਦੇਖਣ ਨੂੰ ਮਿਲੀਆਂ ਨੇ।
ਨਾ, ਸਾਡੇ ਵੱਲੋਂ ਤਾਂ ਨਹੀਂ ਕੁਛ ਹੁੰਦਾ, ਪ੍ਰਸ਼ਾਸਨ ਆਪਣੇ ਵੱਲੋਂ ਕੋਈ ਭੜਕਾਹਟ ਪੈਦਾ ਕਰਨ ਲਈ ਜਾਂ ਜ਼ਬਰ ਕਰਨ ਦਾ ਯਤਨ ਕਰਦਾ ਵਾ। ਸਾਡੇ ਤਾਂ ਆਪਾਂ ਤਾਂ ਪੀਸਫੁਲੀ ਰਹੇ ਹਮੇਸ਼ਾ ਵੀ, ਇਹੀ ਸਾਡੀ ਗਾਹਾਂ ਕੋਸ਼ਿਸ਼ ਹੋਊ ਵੀ ਆਪਣਾ ਕੰਮ ਹੈਗਾ ਡੈਮੋਕ੍ਰੇਸੀ ਵਿੱਚ ਸਵਾਲ ਜਵਾਬ ਕਰਨਾ, ਉਹ ਕਰਾਂਗੇ। ਜੋ ਜ਼ੁਲਮ ਹੋਏ ਪੂਰੀ ਦੁਨੀਆ ਨੂੰ ਵੈਸੇ ਪਤਾ ਵਾ, ਹੋਰ ਪਤਾ ਲੱਗ ਜਾਣਗੇ।
ਕੀ ਜਲੰਧਰ ਤੇ ਗੁਰਦਾਸਪੁਰ ਵੀ ਸੇਮ ਸਿਚੁਏਸ਼ਨ ਰਹੇਗੀ?
ਹਾਂ ਬਿਲਕੁਲ, ਗੁਰਦਾਸਪੁਰ ਤੇ ਜਲੰਧਰ ਵੀ ਕਰਾਂਗੇ।
ਜਥੇਬੰਦੀਆਂ ਦੇ ਆਗੂ ਆਪ ਜਾਣਗੇ ਅੱਗੇ?
ਬਿਲਕੁਲ ਬਿਲਕੁਲ, ਨਾਲ ਹੀ ਕਿਹੜੀ ਗੱਲ।
ਤਾਂ ਫਿਲਹਾਲ ਸਰਵਨ ਸਿੰਘ ਪੰਧੇਰ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਦੱਸਿਆ ਹੈ ਕਿ ਕੱਲ ਪ੍ਰਧਾਨ ਮੰਤਰੀ ਦੀ ਰੈਲੀ ਨੂੰ ਲੈ ਕੇ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਨਾਲ ਰਣਨੀਤੀ ਹੈ ਜਿਹੜੀ ਉਹ ਉਲੀਕੀ ਗਈ ਹੈ ਤੇ ਪ੍ਰਧਾਨ ਮੰਤਰੀ ਤੋਂ ਜਿਹੜੇ ਸਵਾਲ ਨੇ ਉਹ ਉਸੇ ਤਰੀਕੇ ਨਾਲ ਕੀਤੇ ਜਾਣਗੇ ਜਿਸ ਤਰ੍ਹਾਂ ਨਾਲ ਬੀਜੇਪੀ ਲੀਡਰਾਂ ਦੇ ਉੱਤੇ ਇਸ ਵਕਤ ਸਵਾਲ ਨੇ ਜਿਹੜੇ ਉਹ ਖੜੇ ਹੋ ਰਹੇ ਨੇ। ਫਿਲਹਾਲ ਕੱਲ ਦੀ ਕੀ ਤਸਵੀਰ ਰਹਿੰਦੀ ਹੈ, ਦੇਖਣੀ ਬੇਹੱਦ ਅਹਿਮ ਰਹੇਗੀ। ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਮੈਂ Samarpreet Singh, Shambhu border, Daily Post Punjab Haryana Himachal.